ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਗਾਣਾ ਸਵੇਰ ਦਾ ਮੇਰੇ ਜਿੱਦਾਂ ਮੂੰਹ ਤੇ ਚੜ੍ਹਿਆ ਸੀਗਾ ਤੇ ਮੈਨੂੰ ਲੱਗਦਾ ਵਾ ਵੀ ਇਹ ਗਾਣਾ ਹਨਾ ਗਾ ਕੇ ਪਾ ਦੇਣਾ ਚਾਹੀਦਾ, ਇਸ ਲਈ ਗੌਰ ਕਰਿਓ। ਹਾਂ, ਦਿਲ ਦੀ ਖੇਡ ਨਾ ਖੇਡੀਂ ਸੱਜਣਾ, ਹਰ ਜਾਣਾ ਤੂੰ ਹਰ ਜਾਣਾ। ਪਿਆਰ 'ਚ ਜ਼ਿੰਦਗੀ ਲੱਭਦੀ ਨਹੀਂ, ਮਰ ਜਾਣਾ ਤੂੰ ਮਰ ਜਾਣਾ। ਦਿਲ ਮਰਜਾਣੇ ਨੂੰ ਕੀ ਹੋਇਆ ਸੱਜਣਾ, ਦਿਲ ਮਰਜਾਣੇ ਨੂੰ ਕੀ ਹੋਇਆ ਸੱਜਣਾ। ਕਦੇ ਵੀ ਨਹੀਂ ਅੱਜ ਜਿੰਨਾ ਰੋਇਆ ਸੱਜਣਾ, ਦਿਲ ਮਰਜਾਣੇ ਨੂੰ ਕੀ ਹੋਇਆ ਸੱਜਣਾ। ਇਸ਼ਕ ਹੋਰਾਂ ਜਿਹਦੇ ਵੱਲ ਪਾਈਆਂ ਝਾਤੀਆਂ, ਇਸ਼ਕ ਹੋਰਾਂ ਜਿਹਦੇ ਵੱਲ ਪਾਈਆਂ ਝਾਤੀਆਂ, ਪਿਆਰ ਜਿਹਨੇ ਕੀਤਾ ਓਹੀਓ ਰੋਇਆ ਸੱਜਣਾ, ਪਿਆਰ ਜਿਹਨੇ ਕੀਤਾ ਓਹੀਓ ਰੋਇਆ ਸੱਜਣਾ। ਕਦੇ ਵੀ ਨਹੀਂ ਅੱਜ ਜਿੰਨਾ ਰੋਇਆ ਸੱਜਣਾ, ਦਿਲ ਮਰਜਾਣੇ ਨੂੰ ਕੀ ਹੋਇਆ ਸੱਜਣਾ, ਦਿਲ ਮਰਜਾਣੇ ਨੂੰ ਕੀ ਹੋਇਆ ਸੱਜਣਾ। ਲੇਖਾਂ ਉੱਤੇ ਕਿਸੇ ਦਾ ਨੀ ਜ਼ੋਰ ਚੱਲਦਾ, ਲੇਖਾਂ ਉੱਤੇ ਕਿਸੇ ਦਾ ਨੀ ਜ਼ੋਰ ਚੱਲਦਾ, ਪੈਰ ਪੈਰ ਉੱਤੇ ਦਿਸੇ ਟੋਇਆ ਸੱਜਣਾ, ਪੈਰ ਪੈਰ ਉੱਤੇ ਦਿਸੇ ਟੋਇਆ ਸੱਜਣਾ। ਕਦੇ ਵੀ ਨਹੀਂ ਅੱਜ ਜਿੰਨਾ ਰੋਇਆ ਸੱਜਣਾ, ਦਿਲ ਮਰਜਾਣੇ ਨੂੰ ਕੀ ਹੋਇਆ ਸੱਜਣਾ। ਸੋਚਾਂ ਤੇ ਖਿਆਲਾਂ ਵਿੱਚ ਦਿਨ ਲੰਘਦੇ, ਸੋਚਾਂ ਤੇ ਖਿਆਲਾਂ ਵਿੱਚ ਦਿਨ ਲੰਘਦੇ, ਸੁੱਖ ਮੇਰੀ ਜ਼ਿੰਦਗੀ ਦਾ ਖੋਇਆ ਸੱਜਣਾ, ਸੁੱਖ ਮੇਰੀ ਜ਼ਿੰਦਗੀ ਦਾ ਖੋਇਆ ਸੱਜਣਾ। ਕਦੇ ਵੀ ਨਹੀਂ ਅੱਜ ਜਿੰਨਾ ਰੋਇਆ ਸੱਜਣਾ, ਦਿਲ ਮਰਜਾਣੇ ਨੂੰ ਕੀ ਹੋਇਆ ਸੱਜਣਾ।